ਮੁਰਗੇ ਖਾਣੇ ਬੰਦ ਕਰੋ, ਮੁਰਗੇ ਖਾਣੇ ਬੰਦ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ।
ਮੁਰਗੇ ਖਾਣੇ ਬੰਦ ਕਰੋ, ਮੁਰਗੇ ਖਾਣੇ ਬੰਦ ਕਰੋ।
ਪੰਜਾਬ ਸਰਕਾਰ ਹਾਏ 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 ਹਾਏ। ਭਗਵੰਤ ਮਾਨ ਮਾਮਾ ਮਰ ਗਿਆ, ਭਗਵੰਤ ਮਾਮਾ ਮਰ ਗਿਆ, ਤਨਖਾਹ ਦਿੰਦੇ ਹਾਏ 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 ਹਾਏ।
ਮਾਮੀ ਰੋਟੀ ਕਰ ਗਿਆ। ਮਾਮੀ ਰੋਟੀ ਕਰ ਗਿਆ।
ਬਜਟ ਪੈਸਾ ਆ ਰਿਹਾ ਨਗਰ ਕੌਂਸਲ ਦੇ ਵਿੱਚ, ਇਹ ਨਹੀਂ ਕਰੋੜਾਂ ਰੁਪਈਆ ਆ ਰਿਹਾ, ਮਗਰ ਉਹ ਦਿੱਤਾ ਨਹੀਂ ਜਾ ਰਿਹਾ। ਕਿੱਥੇ ਲਾ ਰਿਹਾ, ਕਿੱਥੇ ਜਾ ਰਿਹਾ, ਉਹਦਾ ਕੋਈ ਭੇਤ ਨਹੀਂ ਸਾਨੂੰ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ਼ਹਿਰ ਰਾਮਪੁਰਾ ਫੂਲ ਦੀ ਮਿਊਨਸੀਪਲ ਕਮੇਟੀ ਦੇ ਵਿੱਚ ਮਿਊਨਸੀਪਲ ਕਮੇਟੀ ਦੇ ਹੀ ਮੁਲਾਜ਼ਮਾਂ ਵੱਲੋਂ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾ ਕੇ ਰੋਸ ਦਾ ਪ੍ਰਗਟਾਵਾ ਕੀਤਾ ਗਿਆ। ਆਓ ਇਸ ਵਿਸ਼ੇ ਦੀ ਹੋਰ ਜਾਣਕਾਰੀ ਦੇ ਲਈ ਆਪਾਂ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ ਅਤੇ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ।
ਪਹਿਲੇ ਤਾਂ ਮੈਂ ਤੁਹਾਡਾ ਬੜਾ ਪੱਤਰਕਾਰਾਂ ਦਾ ਧੰਨਵਾਦ ਕਰਦਾ ਜੋ ਤੁਸੀਂ ਇੱਥੇ ਪਹੁੰਚੇ ਸਾਡੇ ਧਰਨੇ ਦੇ ਵਿੱਚ, ਜੋ ਕਿ ਇੱਕ ਪੱਤਰਕਾਰ ਵੀਰ ਇਹੋ ਜਿਹੇ ਹੁੰਦੇ ਆ ਜੋ ਸਾਡੀ ਆਵਾਜ਼ ਉੱਪਰ ਤੱਕ ਪਹੁੰਚਾਉਂਦੇ ਆ। ਇਹ ਜੀ ਸਾਡੀ ਕੱਚੇ ਮੁਲਾਜ਼ਮਾਂ ਦੀ ਦੋ ਮਹੀਨੇ ਦੀ ਪੈਂਡਿੰਗ ਤਨਖਾਹ ਪਈ ਹੈ ਜੀ, ਪੱਕੇ ਮੁ- ਮੁਲਾਜ਼ਮਾਂ ਦੀ ਇੱਕ ਮਹੀਨੇ ਦੀ ਪੈਂਡਿੰਗ ਤਨਖਾਹ ਪਈ ਹੈ ਜੀ, ਅਤੇ ਬੀਟ ਲੋਨ ਸਾਨੂੰ ਕਣਕ ਦੇ ਪੈਸੇ ਦਿੰਦੇ ਆ ਜੀ। ਸਰਕਾਰ ਦੀ ਚਿੱਠੀ ਆ ਚੁੱਕੀ ਹੈ, ਈਓ ਦੇ ਧਿਆਨ ਦੇ ਵਿੱਚ ਵੀ ਲਿਆਏ ਸੀ, ਪ੍ਰਧਾਨ ਦੇ ਧਿਆਨ ਦੇ ਵਿੱਚ ਵੀ ਲਿਆਏ, ਐਮਸੀ ਦੇ ਧਿਆਨ ਦੇ ਵਿੱਚ ਵੀ ਲਿਆਏ ਵੀ ਜਿਹੜੇ ਕਣਕ ਦੇ ਪੈਸੇ ਤੇ ਦੋ ਮਹੀਨੇ ਦੀ ਇਹਨਾਂ ਦੀ ਤਨਖਾਹ ਕੱਚੇ ਮੁਲਾਜ਼ਮਾਂ ਦੀ ਸਾਡੀ ਤੇ ਇੱਕ ਮਹੀਨੇ ਦੀ ਪੱਕੇ ਮੁਲਾਜ਼ਮਾਂ ਦੀ ਵੀ ਉਹ ਦਿੱਤੀ ਜਾਵੇ ਜੀ। ਅਤੇ ਜਿਹੜੇ ਸਾਡੇ ਕੱਚੇ ਮੁਲਾਜ਼ਮ ਕੰਮ ਕਰ ਰਹੇ ਆ ਕਾਫੀ ਲੰਬੇ ਸਮੇਂ ਤੋਂ, ਸਾਨੂੰ ਵਿਸ਼ਵਾਸ ਦਿਵਾਇਆ ਜਾਵੇ ਵੀ ਜਿਹੜੇ ਇਹਨਾਂ ਨੂੰ ਕਰੰਟ ਵੇ ਤੇ ਕੀਤਾ ਜਾਵੇ। ਕਾਫੀ ਲੰਬੇ ਸਮੇਂ ਤੋਂ ਇਹ ਕੰਮ ਕਰ ਰਹੇ ਆ, ਇਹਨਾਂ ਦਾ ਬੜਾ ਸ਼ੋਸ਼ਣ ਹੋ ਰਿਹਾ ਸਾਡਾ ਤੇ ਸਾਨੂੰ ਇਹ ਮਜਬੂਰਨ ਹੜਤਾਲ ਕਰਨੀ ਪੈਂਦੀ ਹੈ ਜਦੋਂ ਸਾਡੀ ਮੰਗਾਂ ਨਹੀਂ ਸੁਣੀਆਂ ਜਾਂਦੀਆਂ। ਇਹ ਸਾਨੂੰ ਕੋਈ ਸ਼ੌਂਕ ਨਹੀਂ ਹੈ ਜਾਂ ਸਾਨੂੰ ਕੋਈ ਬੈਠਣ ਦਾ ਇੱਥੇ ਕੋਈ, ਅਸੀਂ ਆਪ ਮਜਬੂਰ ਹੁੰਨੇ ਹੋ ਕੇ ਬਹਿੰਦੇ ਇੱਥੇ, ਕਿਉਂਕਿ ਸਾਡੀ ਜੋ ਆਵਾਜ਼ ਨਹੀਂ ਸੁਣੀ ਜਾਂਦੀ ਉੱਥੇ। ਨਾ ਸਾਡੇ ਨਗਰ ਕੌਂਸਲ ਦੇ ਈਓ ਸਾਹਿਬ ਹੈ, ਉਹ ਵੀ ਨਹੀਂ ਸੁਣਨ ਨੂੰ ਤਿਆਰ ਹੈ, ਨਾ ਹੀ ਸਾਡੇ ਐਮਸੀ ਸਾਹਿਬਾਨ ਹੈ, ਉਹ ਵੀ ਨਹੀਂ ਸੁਣਨ ਨੂੰ ਤਿਆਰ ਹੈ, ਨਾ ਸਾਡੇ ਜੋ ਰੋਬੀ ਭਰਾ ਪ੍ਰਧਾਨ ਹੈ ਜੀ, ਉਹਨਾਂ ਦੀ ਮੈਡਮ ਕਿਰਨਾ ਕੁਮਾਰੀ ਜੀ, ਉਹ ਵੀ ਸੁਣਨ ਨੂੰ ਤਿਆਰ ਹੈ। ਇਸ ਕਰਕੇ ਇਹ ਹੜਤਾਲ ਸਾਡੀ ਅਣਮਿੱਥੇ ਲਈ ਹੜਤਾਲ ਹੈ ਜੀ। ਜਦੋਂ ਤੱਕ ਸਾਡੀ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਣਗੀਆਂ, ਅਸੀਂ ਨਹੀਂ ਉੱਠਾਂਗੇ। ਅਤੇ ਜਿਹੜੇ ਸਾਡੇ ਕੱਚੇ ਮੁਲਾਜ਼ਮ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਆ, ਉਹਨਾਂ ਨੂੰ ਸਾਨੂੰ ਵਿਸ਼ਵਾਸ ਦਿਵਾਇਆ ਜਾਵੇ ਵੀ ਇਹਨਾਂ ਨੂੰ ਕਰੰਟ ਬੇਸ ਤੇ ਕੀਤਾ ਜਾਵੇ, ਉਹ ਸਾਡਾ ਪ੍ਰੋਸੈਸ ਚਲਾਇਆ ਜਾਵੇ। ਹਾਂਜੀ, ਅਤੇ ਜਿਹੜੇ ਬੀਟ ਲਾਉਣ ਦੇ ਸਾਡੇ ਕਣਕ ਦੇ ਪੈਸੇ, ਸ਼ਹਿਰ ਦੇ ਵਿੱਚ ਕਣਕ ਵੀ ਮੰਡੀ ਦੇ ਵਿੱਚ ਜਾ ਚੁੱਕੀ ਹੈ। ਅਸੀਂ ਕਣਕ ਸਾਲ ਦੀ ਲੈ ਕੇ ਇਕੱਠੇ ਰੱਖਦੇ ਹੁੰਦੇ ਹਾਂ। ਸਰਕਾਰ ਦੀ ਅਠਾਈ ਤਰੀਕ ਦੀ ਚਿੱਠੀ ਆਈ ਹੋਈ ਹੈ, ਅਠਾਈ ਤਰੀਕ ਨੂੰ ਅਸੀਂ ਕਹਿੰਦੇ ਆ ਰਹੇ ਇਹਨਾਂ ਨੂੰ, ਅੱਜ ਸੱਤ ਤਰੀਕ ਨੂੰ ਅਸੀਂ ਮਜਬੂਰਨ ਇਹਨਾਂ ਨੂੰ ਨੋਟਿਸ ਦਿੱਤਾ ਜੀ। ਚੌਵੀ ਘੰਟਿਆਂ ਦਾ ਨੋਟਿਸ ਦਿੱਤਾ ਸੀ ਇਹਨਾਂ ਨੂੰ ਵੀ ਜੇ ਸਾਡੀ ਮੰਗ ਨਾ ਮੰਨੀ ਗਈ ਜੀ, ਅਸੀਂ ਫਿਰ ਮਜਬੂਰਨ ਹੜਤਾਲ ਤੇ ਜਾਰੀ ਹੋਵਾਂਗੇ। ਉਹਨਾਂ ਦੇ ਤੇ ਸਾਡੇ ਨੋਟਿਸ ਦਿੱਤੇ ਤੇ ਵੀ ਇਹਨਾਂ ਨੇ ਅਲਮ- ਅਮਲ ਨਹੀਂ ਕੀਤਾ ਜੀ। ਇਸ ਕਰਕੇ ਮੈਂ ਸਾਰੇ ਪੱਤਰਕਾਰਾਂ ਨੂੰ, ਵੀਰਾਂ ਨੂੰ ਕਹਿੰਦਾ ਵੀ ਸਾਡੀ ਆਵਾਜ਼ ਉੱਪਰ ਤੱਕ ਲਾਈ ਜਾਵੇ ਜੀ, ਜੋ ਸਰਕਾਰਾਂ ਨੂੰ ਪਤਾ ਲੱਗੇ ਅਤੇ ਜਿਹੜੇ ਬੈਠੇ ਹੈ, ਕੁਰਸੀਆਂ ਤੋੜੀ ਜਾਂਦੇ, ਲੱਖ ਲੱਖ ਡੇਢ ਲੱਖ ਰੁਪਏ ਲੈ ਰਹੇ ਆ ਅਫਸਰ ਅਫਸਰ ਸਾਹਿਬਾਨ ਵੀ, ਉਹਨਾਂ ਨੂੰ ਪਤਾ ਲੱਗੇ। ਇੰਨਾ ਹੀ ਕਹਿੰਦਾ ਹੋਇਆ ਮੈਂ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਸਰਕਾਰਾਂ ਦਾ ਤੇ ਭੈਣ ਭਾਈਆਂ ਦਾ, ਸਾਰਿਆਂ ਦਾ ਅਸੀਂ ਸਮਰਥਨ ਕਰਦੇ ਹਾਂ, ਜਿਹੜੇ ਸਾਡੀਆਂ ਗੱਲਾਂ ਉੱਥੇ ਤੱਕ ਪਹੁੰਚਾਉਂਦੇ ਨੇ। ਇਹਨਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਵੀ ਜਿਹੜੇ ਸਾਡੇ ਭੈਣ ਭਾਈ ਸਾਡੇ ਨਾਲ ਲੱਗ ਕੇ ਤੇ ਸਾਡੀਆਂ ਗੱਲਾਂ ਉੱਥੋਂ ਤੱਕ ਪਹੁੰਚਾਉਂਦੇ ਨੇ। ਪਹਿਲਾ ਨੰਬਰ ਤਾਂ ਇਹ, ਅਸੀਂ ਤਿੰਨ ਸਾਲ ਹੋ ਗਏ ਇਹਨਾਂ ਨੂੰ ਕਹਿੰਦੇ ਰਹੇ ਵੀ ਸਾਡੇ ਕੱਚੇ ਬੰਦੇ ਆ ਜਿਹੜੇ, ਇਹਨਾਂ ਨੂੰ ਕੰਟਰੈਕਟ ਬੇਸ ਤੇ ਕਰ ਦਿਓ। ਇਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਅਸੀਂ ਲੈਟਰ ਵੀ ਦੇ ਤੇ ਇਹਨਾਂ ਨੂੰ, ਸਾਰਾ ਕੁਝ ਦੇਤਾ ਤੇ ਹੁਣ ਸਾਡੀਆਂ ਪੀਐਫ ਹੈ, ਪੀਐਫ ਸਾਡੇ ਸੱਤ ਸੱਤ ਅੱਠ ਅੱਠ ਸਾਲ ਹੋ ਗਏ, ਸਾਡੇ ਪੀਐਫ ਨਹੀਂ ਜਮ੍ਹਾਂ ਕਰਾਏ ਜਾਂਦੇ। ਹੁਣ ਸਾਡਾ ਕੋਈ ਬਿਮਾਰ ਹੈ ਬੱਚਾ ਘਰ 'ਚ ਜਾਂ ਕਿਸੇ ਦੇ ਵਿਆਹ ਸ਼ਾਦੀ ਹੈ, ਉਹਨਾਂ ਤੋਂ ਅਸੀਂ ਪੀਐਫ ਮੰਗਦੇ ਹਾਂ ਜੀ ਉਹ ਸਾਹਿਬ ਤੋਂ ਵੀ ਸਾਨੂੰ ਪੀਐਫ ਦਿੱਤਾ ਜਾਵੇ। ਉਹ ਖਰਾ ਜਵਾਬ ਦੇ ਦਿੰਦਾ ਹੈ ਵੀ ਮੇਰੇ ਕੋਲੇ ਤੁਹਾਡਾ ਪੀਐਫ ਹੈ ਨਹੀਂ, ਵੀ ਮੈਂ ਨਹੀਂ ਦਿੰਦਾ। ਤੇ ਦੂਜੀ ਨੰਬਰ ਇਹ ਸਾਡਾ ਹੁਣ ਕਣਕ ਹੈ ਜਿਹੜੀ ਸ਼ਹਿਰ ਦੇ ਵਿੱਚੋਂ ਕਣਕ ਜਾ ਚੁੱਕੀ। ਪਹਿਲਾਂ ਤਾਂ ਸਾਨੂੰ ਕਹਿੰਦੇ ਵੀ ਲੈਟਰ ਆਉਣ ਦਿਓ। ਚਲੋ ਸਾਡੇ ਕੋਲੇ ਲੈਟਰ ਆ ਗਿਆ, ਅਸੀਂ ਲੈਟਰ ਇਹਨਾਂ ਨੂੰ ਅਠਾਈ ਤਰੀਕ ਨੂੰ ਦਿਖਾਇਆ ਵੀ ਸਾਡਾ ਲੈਟਰ ਆ ਗਿਆ ਭਾਈ, ਸਾਨੂੰ ਕਣਕ ਦੇ ਪੈਸੇ ਦਿਓ। ਤੇ ਇਹਨਾਂ ਨੇ ਉਹ ਵੀ ਨਹੀਂ ਸੁਣਵਾਈ ਕੀਤੀ। ਅਸੀਂ ਜੋਨ ਸਾਹਿਬ ਨੂੰ ਵੀ ਕਹਿ ਲਿਆ, ਪ੍ਰਧਾਨ ਜੀਆਂ ਨੂੰ ਵੀ ਕਹਿ ਲਿਆ, ਸਾਰਿਆਂ ਨੂੰ ਅਸੀਂ ਕਹਿ ਲਿਆ, ਐਮਸੀਆਂ ਨੂੰ ਵੀ ਕਹਿ ਲਿਆ। ਦੇਖੋ ਐਮਸੀ ਵੀ ਆਪਣੇ ਭਾਈ ਇੰਨੇ ਸਾਰੇ, ਅਸੀਂ ਸਾਰਿਆਂ ਦੀ ਬੇਨਤੀ ਕਰ ਚੁੱਕੇ ਹਾਂ ਵੀ ਜਦੋਂ ਇਹਨਾਂ ਨੇ ਨਹੀਂ ਸਾਡੀ ਸੁਣਵਾਈ ਕੀਤੀ, ਹਾਰ ਕੇ ਅਸੀਂ ਨੂੰ ਮਜਬੂਰ ਹੋ ਕੇ ਸਾਨੂੰ ਚੌਵੀ ਘੰਟਿਆਂ ਦਾ ਨੋਟਿਸ ਦੇਣਾ ਪਿਆ ਇਹਨਾਂ ਨੂੰ ਵੀ ਚੌਵੀ ਘੰਟਿਆਂ ਦੇ ਅੰਦਰ ਅੰਦਰ ਸਾਡੀਆਂ ਮੰਗਾਂ ਮੰਨਦੇ ਹੋ ਤਾਂ ਠੀਕ ਆ, ਨਹੀਂ ਅਸੀਂ ਅਣਮਿੱਥੇ ਲਈ ਹੜਤਾਲ ਤੇ ਬੈਠਾਂਗੇ। ਤੇ ਈਓ ਸਾਹਿਬ ਨੇ ਤੇ ਪ੍ਰਧਾਨ ਨੇ ਇਸ ਗੱਲ ਤੇ ਕੋਈ ਗੌਰ ਨਹੀਂ ਕੀਤੀ, ਲੈ ਕੇ ਸਾਡਾ ਨੋਟਿਸ ਕਰਕੇ ਸਾਈਨ ਤੇ ਗੱਡੀ 'ਚ ਬਹਿ ਕੇ ਤੁਰ ਗਿਆ। ਤੇ ਅਸੀਂ ਦੋ ਵਜੇ ਦਾ ਤੱਕ ਦਾ ਸਾਡਾ ਚੌਵੀ ਘੰਟੇ ਦਾ ਟਾਈਮ ਸੀ, ਅਸੀਂ ਚੌਵੀ ਘੰਟੇ ਤੋਂ ਮਗਰੋਂ ਬਹਿ ਗਏ ਹਾਂ ਤੇ ਉਹਨਾਂ ਨੇ ਕੋਈ ਫਰਕ ਨਹੀਂ ਪਿਆ ਉਹਨਾਂ ਨੂੰ, ਉਹ ਗੱਡੀਆਂ 'ਚ ਬਹਿ ਬਹਿ ਕੇ ਵਗ ਗਏ। ਤੇ ਹੁਣ ਸਾਡੀ ਕੱਚੇ ਮੁਲਾਜ਼ਮਾਂ ਦੀ ਤਨਖਾਹ ਦੋ ਦੋ ਤਿੰਨ ਤਿੰਨ ਮਹੀਨਿਆਂ ਦੀ ਪਈ ਹੈ, ਉਹਨਾਂ ਦੀ ਤਨਖਾਹ ਨਹੀਂ ਦੇ ਰਹੇ। ਹੁਣ ਸਾਡੇ ਹੁਣ ਅੱਜ ਕੱਲ੍ਹ ਮਾਹੌਲ ਖਰਾਬ ਹੈ, ਇੰਨਾ ਮਾਹੌਲ ਖਰਾਬ ਹੈ ਕਿ ਹੱਦੋਂ ਜ਼ਿਆਦੇ, ਵੀ ਸਾਡੀਆਂ ਤਨਖਾਹ ਦਿਓ, ਸਾਨੂੰ ਮੀਟਰ ਲਾਉਣ ਦੇ ਪੈਸੇ ਦਿਓ। ਤੇ ਸਫਾਈ ਦੀ ਕੋਈ ਵੱਡੀ ਗੱਲ ਨਹੀਂ ਹੈ। ਸਫਾਈ ਅਸੀਂ ਸ਼ਹਿਰ ਵਾਸੀ ਆ, ਸਾਡੇ ਭਾਈ ਨੇ ਉਹ, ਅਸੀਂ ਉਹਨਾਂ ਦੇ ਬੱਚੇ ਵੀ ਆ, ਅਸੀਂ ਭਾਈ ਵੀ ਆ ਤੇ ਅਸੀਂ ਸਾਰਾ ਕੁਝ ਉਹਨਾਂ ਦੇ। ਉਹਨਾਂ ਤੋਂ ਪਹਿਲਾਂ ਸਾਨੂੰ ਬਿਮਾਰੀ ਲੱਗਦੀ ਹੈ, ਕਿਉਂ ਅਸੀਂ ਨਿਰਣੇ ਕਾਲਜੇ ਜਾਂਦੇ ਹਾਂ, ਨਿਰਣੇ ਕਾਲਜੇ ਝਾੜੂ ਮਾਰਦੇ ਹਾਂ। ਸਫਾਈ ਦਾ ਤਾਂ ਅਸੀਂ ਸਾਡਾ ਕੀ ਹੈ, ਸਫਾਈ ਦਾ ਅਸੀਂ ਦੋ ਘੰਟੇ 'ਚ ਕਰ ਦਾਂਗੇ, ਸਾਨੂੰ ਕੋਈ ਦਿਓ ਤਾਂ ਸਹੀ। ਅਸੀਂ ਹਰ ਇੱਕ ਵਾਰੀ ਐਂ ਕਰਦੇ ਹਾਂ, ਸਫਾਈ ਤਾਂ ਅਸੀਂ ਘੰਟੇ ਡੂਢ ਘੰਟੇ 'ਚ ਕਰਦੇ ਨੇ। ਅਸੀਂ ਮਜਬੂਰ ਹੋ ਕੇ ਬੈਠੇ ਹਾਂ। ਇਹੀ ਮੈਂ ਭੈਣ ਭਾਈਆਂ ਨੂੰ ਕਹਿੰਦਾ, ਪੱਤਰਕਾਰਾਂ ਵੀਰਾਂ ਨੂੰ ਵੀ ਸਾਡੀਆਂ ਗੱਲਾਂ ਉੱਤੋਂ ਤੱਕ ਪਹੁੰਚਾਓ, ਜੋ ਇਹ ਪ੍ਰਸ਼ਾਸਨ ਨੂੰ ਪਤਾ ਲੱਗੇ। ਈਓ ਸਾਹਿਬ ਹੁਣ ਆਉਂਦਾ, ਇੱਕ ਦਿਨ ਆਉਂਦਾ, ਪੰਦਰਾਂ ਦਿਨ ਆਉਂਦਾ ਨਹੀਂ। ਅਸੀਂ ਪ੍ਰਧਾਨ ਨੂੰ ਕਹਿੰਦੇ ਹਾਂ, ਪ੍ਰਧਾਨ ਜੀ ਸਾਡੇ ਪੀਐਫ ਕੱਢੋ ਜਾਂ ਸਾਡੇ ਜਾਂ ਤਨਖਾਹ ਦਿਓ ਜਾਂ ਕਣਕ ਦੇ ਦਿਓ। ਉਹ ਕਹਿੰਦਾ ਵੀ ਈਓ ਨਹੀਂ ਆਉਂਦਾ। ਅੱਛਾ, ਈਓ ਆ ਜਾਂਦਾ ਤਾਂ ਪ੍ਰਧਾਨ ਨਿਕਲ ਜਾਂਦਾ। ਹੁਣ ਇਹਨਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ ਜੀ, ਇਹਨਾਂ ਦੀ ਗਿੱਠੀ ਮਿੱਠੀ ਇੱਕੋ ਹੀ ਚੀਜ਼ ਹੈ।
ਇਹ ਨਾ ਤਾਂ ਈਓ ਰਾਹ ਦਿੰਦਾ, ਨਾ ਪ੍ਰਧਾਨ ਰਾਹ ਦਿੰਦਾ। ਇਹਨਾਂ ਕਹਿੰਦਾ ਮੈਂ ਭੈਣ ਭਾਈਆਂ ਦਾ ਧੰਨਵਾਦ ਕਰਦਾ। ਜੈ ਸੰਘਰਸ਼, ਜਿੱਤ ਲੋਕਾਂ ਦੀ।
ਹਾਂਜੀ, ਜਿਸ ਤਰੀਕੇ ਨਾਲ ਆਪਣੇ ਇੱਥੇ ਪ੍ਰੋਟੈਸਟ ਜਾਰੀ ਹੈ ਤੇ ਜੋ ਲੋਕਾਂ ਦੇ ਕੰਮ ਨੇ ਜਾਂ ਫਿਰ ਸਫਾਈ ਦਾ ਸਿਸਟਮ ਹੈ, ਉਹ ਉਸ ਦਾ ਕੀ ਹੋ ਰਿਹਾ ਹੈ?
ਸਫਾਈ ਸਾਰੇ ਕਿਤੇ ਬੰਦ ਹੈ ਜੀ। ਜੇ ਸਾਡੀ ਨਹੀਂ ਵੀ ਸੁਣੀ ਸਰਕਾਰ ਨੇ ਅਤੇ ਸਾਡੇ ਈਓ ਸਾਹਿਬ ਨੇ, ਜਿਹੜੀ ਡਿਸਪੋਜ਼ਲ ਮੋਟਰਾਂ ਜੀ, ਐਮਪੀਐਸ ਜਿਹੜਾ ਸ਼ਹਿਰ ਦਾ ਸੀਵਰ ਦਾ ਪਾਣੀ ਚੱਲ ਰਿਹਾ, ਉਹ ਵੀ ਮੁਲਾਜ਼ਮ ਅਸੀਂ ਇੱਥੇ ਬਿਠਾ ਰਹੇ ਜਿੰਨੇ ਵੀ ਹੈ। ਅਤੇ ਕਿਸਾਨ ਯੂਨੀਅਨ ਜਥੇਬੰਦੀ ਵੀ ਅਸੀਂ ਮਦਦ ਲੇਵਾਂਗੇ ਜੀ। ਸਾਰੇ ਜਿੰਨੀ ਵੀ ਜਥੇਬੰਦੀ ਰਿਟਾਇਰ ਕਰਮਚਾਰੀ ਹੈ, ਉਹਨਾਂ ਦੀ ਮਦਦ ਲੇਵਾਂਗੇ। ਜਿਹੜੇ ਹੋਰ ਜਥੇਬੰਦੀਆਂ ਦੁੱਧ ਵਾਲੇ, ਉਹਨਾਂ ਦੀ ਮਦਦ ਲੇਵਾਂਗੇ ਜੀ। ਇਸ ਸੰਘਰਸ਼ ਨੂੰ ਬੜਾ ਤਿੱਖਾ ਅਤੇ ਤੇਜ਼ ਕੀਤਾ ਜਾਊਗਾ।
ਅਹ ਕੁਝ ਕੁ ਸਮੇਂ ਪਹਿਲਾਂ ਇੱਥੇ ਮਜ਼ਦੂਰ ਦਿਵਸ ਮਨਾਇਆ ਗਿਆ ਸੀ ਤੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ।
ਹਾਂਜੀ।
ਇਹਨਾਂ ਵੱਲੋਂ ਕਿਹਾ ਵੀ ਗਿਆ ਸੀ ਵੀ ਅਸੀਂ ਵੀ ਇੱਕ ਮਜ਼ਦੂਰਾਂ ਦੇ ਮੁੰਡੇ ਹਾਂ ਤੇ ਸਾਡੇ ਵੱਲੋਂ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਕੰਮ ਕੀਤੇ ਜਾਣਗੇ। ਉਹਨਾਂ ਬਾਰੇ ਕੀ?
ਇਹ ਜੀ ਜੀ ਕਿਹਾ ਤਾਂ ਬੜਾ ਕੁਛ ਗਿਆ ਜੀ ਇੱਥੇ, ਬੜੀ ਜਾਣੀ ਕਿ ਬੜੀ ਬੜੀ ਗੱਲਾਂ ਕੀਤੀ ਗਈਆਂ ਈਓ ਸਾਹਿਬ ਵੱਲੋਂ ਵੀ ਆ ਤੇ ਪ੍ਰਧਾਨ ਵੱਲੋਂ ਵੀ, ਠੀਕ ਹੈ ਜੀ। ਮਗਰ ਕੋਈ ਵੀ ਗੱਲ ਸਾਡੀ ਇਹਨਾਂ ਨੇ ਸੁਣਾਈ ਨਹੀਂ ਕੀਤੀ ਜੀ, ਕੋਈ ਮਜਬੂਰੀ ਨਹੀਂ ਸਮਝੀ ਇਹਨਾਂ ਨੇ ਸਾਡੀ। ਜਿਹੜੀ ਪੀਐਫ ਬੜਾ ਸਮੱਸਿਆ ਆਉਂਦੀ ਹੈ ਲੋਕਾਂ ਦੇ ਵਿੱਚ, ਕਿਸੇ ਦਾ ਵਿਆਹ ਜੀ, ਕਿਸੇ ਸਾਦੀ ਲੜਕੀ ਦੀ, ਕਿਸੇ ਲੜਕੇ ਦੀ, ਮੁਲਾਜ਼ਮਾਂ ਦੀ, ਉਹ ਸਾਨੂੰ ਪੀਐਫ ਜਿਹੜਾ ਉਹਦੀ ਉਹ ਵੀ ਨਹੀਂ ਦਿੱਤਾ ਜਾਂਦਾ ਜੀ। ਜਿਹੜਾ ਮੈਡੀਕਲ ਜਿਹੜਾ ਮਿਲਦਾ ਸਾਨੂੰ, ਉਹ ਵੀ ਦਿੱਤਾ ਜਾਂਦਾ ਜੀ। ਵੱਧ ਵੱਧ ਤੋਂ ਵੱਧ ਕੀ ਉਹ।
ਅਹ ਸੋ ਜਿਸ ਤਰੀਕੇ ਨਾਲ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਜਲਦ ਤੋਂ ਜਲਦ ਤੁਹਾਡੀ ਸਾਰੀ ਸਮੱਸਿਆਵਾਂ ਦਾ ਹੱਲ ਕੀਤਾ ਜਾਊਗਾ, ਤਾਂ ਕੀ ਲੱਗਦਾ ਹੈ, ਕੀ ਕਹਿਣਾ ਚਾਹੋਗੇ ਤੁਸੀਂ ਇਸ ਸਾਰੀ ਚੀਜ਼ਾਂ ਨੂੰ?
ਨਹੀਂ ਜੀ, ਮੈਂ ਤਾਂ ਕੋਈ ਵਿਸ਼ਵਾਸ ਨਹੀਂ ਇਹਨਾਂ ਤੇ ਰਿਹਾ ਜੀ। ਸਾਨੂੰ ਜਿਹੜਾ ਇੱਕ ਮਈ ਨੂੰ ਸਾਡਾ ਮਜ਼ਦੂਰ ਦਿਹਾੜੇ ਦੇ ਵਿੱਚ ਸ਼ਾਮਲ ਕਰੇ ਸੀ, ਅਸੀਂ ਇਨਵਾਈਟ ਕੀਤੇ ਸੀ, ਇਹਨੇ ਵਿਸ਼ਵਾਸ ਦਵਾਇਆ ਸੀ ਵੀ ਸਾਰਾ ਕੁਝ ਇੱਕ ਤਰੀਕ ਨੂੰ ਦੇਣਾ ਸ਼ੁਰੂ ਕਰ ਦਿਆਂਗੇ, ਜਿਹੜਾ ਮੁਲਾਜ਼ਮਾਂ ਦੇ ਪੀਐਫ ਜਮ੍ਹਾਂ ਕਰਾ ਦਾਂਗੇ। ਲੰਬੇ ਸਮੇਂ ਤੋਂ ਸਾਡਾ ਪੀਐਫ ਇੱਥੇ ਨਗਰ ਕੌਂਸਲ ਹੀ ਖਾਈ ਜਾਂਦੀ ਹੈ ਉਹਦਾ ਜੀ। ਉਹ ਸਾਡੇ ਸਾਰੇ ਖਾਤੇ ਬੰਦ ਹੋ ਗਏ ਬੈਂਕਾਂ ਦੇ ਵਿੱਚ, ਇੱਕ ਰੁਪਈਆ ਵੀ ਕਿਸੇ ਮੁਲਾਜ਼ਮ ਨੇ ਨਹੀਂ ਦਿੱਤੀ ਅਤੇ ਖਾਤੇ ਬੰਦ ਕਰਤੇ। ਇਹ ਸਾਰੇ ਝੂਠੇ ਵਾਅਦੇ ਜੀ ਇਹਨਾਂ ਦੇ ਇੱਕ ਮਈ ਨੂੰ।
ਅਹ ਸੋ ਇਸ ਵਕਤ ਅਗਰ ਆਪਾਂ ਕਹੀਏ ਕਿ ਜੋ ਮੁਲਾਜ਼ਮਾਂ ਦੀ ਹੜਤਾਲ ਹੋਣ ਦੇ ਕਾਰਨ ਜੋ ਸ਼ਹਿਰ ਦੀ ਸਮੱਸਿਆਵਾਂ ਆਉਣਗੀਆਂ, ਜਿਵੇਂ ਸਫਾਈ ਦੀ ਹੋ ਗਈ, ਸੋ ਉਹਦਾ ਦਾ ਕੀ ਤੁਸੀਂ ਕੋਈ ਸਟ੍ਰੈਟਜੀ ਤਿਆਰ ਕਰੀ ਹੈ, ਕੀ ਰਣਨੀਤੀ?
ਇਹ ਰਣਨੀਤੀ ਤਾਂ ਦੇਖੋ ਜੀ ਸਾਡੀ ਆਏ ਜੀ, ਸ਼ਹਿਰ ਨਾਲ ਕੋਈ ਸਾਡਾ ਵਿਰੋਧ ਨਹੀਂ ਹੈ ਜੀ। ਸ਼ਹਿਰ ਵਾਸੀ ਅਸੀਂ ਵੀ ਹੈ, ਸਾਡੇ ਹੀ ਬੱਚੇ ਹੈ ਜੀ, ਅਸੀਂ ਵੀ ਪੜ੍ਹਦੇ ਹਾਂ, ਸਾਡੇ ਬੱਚੇ ਵੀ ਪੜ੍ਹਦੇ ਆ, ਸਾਨੂੰ ਵੀ ਬਿਮਾਰੀ ਲੱਗੂਗੀ ਅਤੇ ਸ਼ਹਿਰ ਵਾਸੀ ਨੂੰ ਬਿਮਾਰੀ ਲੱਗ ਸਕਦੀ ਹੈ। ਅਸੀਂ ਇਸ ਚੀਜ਼ ਨੂੰ ਸ਼ਹਿਰ ਕਿੰਨੇ ਸਾਡੀ ਕੋਈ ਪ੍ਰਦਰਸ਼ਨ ਨਹੀਂ ਹੈ ਜੀ। ਸ਼ਹਿਰ ਨੂੰ ਅਸੀਂ ਇੰਨੀ ਬੇਨਤੀ ਕਰਦੇ ਹਾਂ, ਜਿਹੜੇ ਐਮਸੀ ਸਾਹਿਬਾਨ ਬੈਠੇ ਆ, ਈਓ ਸਾਹਿਬ ਬੈਠੇ ਆ, ਤੇ ਇਹਨਾਂ ਨੂੰ ਕਿਹਾ ਜਾਵੇ ਵੀ ਇਹਨਾਂ ਦੀ ਤਨਖਾਹ ਦੇ ਕੇ ਸ਼ਹਿਰ ਦੀ ਸਾਫ਼ ਸਫਾਈ ਕਰੀ ਜਾਵੇ ਜੀ। ਸ਼ਹਿਰ ਨਾਲ ਸਾਡਾ ਕੋਈ ਵਿਰੋਧ ਨਹੀਂ ਹੈ ਜੀ, ਠੀਕ ਹੈ ਜੀ। ਅਤੇ ਅਸੀਂ ਵੀ ਸ਼ਹਿਰ ਵਾਸੀ ਹਾਂ, ਸਵੇਰੇ ਉੱਠ ਕੇ ਚਾਰ ਪੰਜ ਵਜੇ ਅਸੀਂ ਉੱਠ ਕੇ ਸ਼ਹਿਰ ਨੂੰ ਸਾਫ਼ ਸਫਾਈ ਰੱਖਦੇ ਹਾਂ। ਗੁਲਦਸਤਾ ਹੈ ਗੁਲਾਬ ਦਾ ਜੋ ਰਾਮਪੁਰਾ ਫੂਲ ਦੇ ਨਗਰ ਕੌਂਸਲ ਦੇ ਵਿੱਚ ਮੁਲਾਜ਼ਮ ਲੱਗੇ ਹੈ, ਇਹ ਸ਼ਹਿਰ ਨੂੰ ਸਾਰਾ ਸਾਫ਼ ਸਫਾਈ ਰੱਖਦੇ ਆ ਜੀ। ਆਪਦੀ ਪੂਰੀ ਲਗਨ ਨਾਲ ਅਤੇ ਮਿਹਨਤ ਨਾਲ ਪੂਰਾ ਡਿਊਟੀ ਕਰਦੇ ਆ ਜੀ। ਤੋਂ ਮੈਂ ਕੁਛ ਕਹਿ ਨਹੀਂ ਨਹੀਂ ਵੀ ਕੀ ਕੁਛ ਹੋਇਆ, ਤੁਹਾਨੂੰ ਵੀ ਪਤਾ ਹੀ ਹੈ, ਪੱਤਰਕਾਰਾਂ ਵੀਰਾਂ ਨੂੰ ਵੀ ਔਰ ਸ਼ਹਿਰ ਵਾਸੀਆਂ ਨੂੰ ਵੀ ਪਤਾ ਵੀ ਕੀ ਹੋ ਰਿਹਾ ਇੱਥੇ। ਬਜਟ ਪੈਸਾ ਆ ਰਿਹਾ ਨਗਰ ਕੌਂਸਲ ਦੇ ਵਿੱਚ, ਇਹ ਨਹੀਂ ਕਰੋੜਾਂ ਰੁਪਈਆ ਆ ਰਿਹਾ, ਮਗਰ ਉਹ ਦਿੱਤਾ ਨਹੀਂ ਜਾ ਰਿਹਾ, ਕਿੱਥੇ ਲਾ ਰਿਹਾ, ਕਿੱਥੇ ਜਾ ਰਿਹਾ, ਉਹਦਾ ਕੋਈ ਭੇਤ ਨਹੀਂ ਸਾਨੂੰ।
ਲਾਇਆ ਨਹੀਂ ਸਲਾਇਆ ਨਹੀਂ।
ਉਹ ਖੜਾ ਦਾ ਲੈ ਨਾ ਹੀ
ਫਿਲਮਾਂ ਦੋਹਾਂ ਫਿਲਮਾਂ ਵੀ ਨਹੀਂ।